ਜੇ ਬੰਦੇ ਨੂੰ ਜਿੰਨੀਆਂ ਲਾਹਣਤਾਂ ਪਾਈਆਂ ਜਾਣ ਨਾ, ਓਨੀ ਥੋੜ੍ਹੀਆਂ ਨੇ। ਆਹ ਦੇਖ ਲਓ ਓਏ। ਤੇ ਬਾਈ, ਮੇਰੇ ਤੋਂ ਤਾਂ ਇੱਕੋ ਹੀ ਬਦਦੁਆ ਨਿਕਲਦੀ ਆ, ਮੈਂ ਕਹਿਣਾ ਵੀ ਨਾ, ਜਿਵੇਂ ਆਹ ਹਰਿਆ ਭਰਿਆ ਪੂਰਾ ਜੰਗਲ ਤੈਂ ਖਤਮ ਕੀਤਾ ਐ, ਬਾਈ ਤੇਰਾ ਭਰ ਕੇ ਬੇੜਾ ਡੁੱਬੇ। ਆਹ ਦੇਖਿਓ ਬਾਈ ਯਾਰ, ਹਾਏ ਓਏ ਰੱਬਾ, ਓਏ ਨਿੱਕੇ ਨਿੱਕੇ ਜਮੀ ਬਾਈ, ਇਹ ਜੰਗਲ ਸੀ, ਮੈਂ ਦਿਖਾਉਣਾ ਥੋੜ੍ਹਾ ਜਿਹਾ ਗਾਹਾਂ ਨੂੰ। ਇਹ ਆ ਦੇਖੋ, ਇੱਧਰ ਦਿਖਾਉਣਾ, ਇਹ ਜੰਗਲ ਹੈ ਪੂਰਾ, ਉਹ ਗਾਹਾਂ ਤੱਕ ਅੱਗੇ ਜੰਗਲ ਹੀ ਹੈ। ਤੇ ਆਹ ਦੇਖੋ, ਇਹ ਜੰਗਲ ਇਹ ਖਤਮ ਕਰਤਾ। ਓਏ ਦੇਖੀਂ ਨਿੱਕੇ ਨਿੱਕੇ ਯਾਰ, ਇਹਨਾਂ ਦਾ ਨਿੱਕੇ ਨਿੱਕੇ ਦਰਖਤਾਂ ਦਾ ਕੀ ਕਸੂਰ ਸੀ, ਦੱਸੋ ਯਾਰ। ਉਹ ਅੱਗ ਹਜੇ ਲੱਗੀ ਪਈ, ਅੱਗੇ ਮੈਂ ਦਿਖਾਉਣਾ ਥੋੜ੍ਹਾ ਜਿਹਾ। ਇਹ ਆ ਦੇਖੋ, ਆ ਦੇਖੋ ਬਾਈ, ਲੋਕ ਨਾ ਜਦੋਂ ਨਾ ਕੋਈ ਅਰਦਾਸ ਕਰਦੇ ਨੇ ਪਰਮਾਤਮਾ ਦੇ ਅੱਗੇ, ਉਦੋਂ ਤਾਂ ਐਂ ਸੋਚਦੇ ਨੇ ਵੀ ਰੱਬ ਹਾਂ ਬੈਠਾ ਸਾਡੀ ਗੱਲ ਸੁਣ ਰਿਹਾ ਹੈ। ਤੇ ਜਦੋਂ ਇਹੋ ਜਿਹਾ ਪਾਪ ਕਰਦੇ ਨੇ ਯਾਰ, ਉਦੋਂ ਇਹਨਾਂ ਨੂੰ ਡਰ ਹੀ ਨਹੀਂ ਲੱਗਦਾ, ਖੌਫ ਹੀ ਨਹੀਂ ਲੱਗਦਾ ਵੀ ਰੱਬ ਸਾਨੂੰ ਦੇਖਦਾ ਵੀ ਹੈ ਜਾਂ ਨਹੀਂ। ਆ ਦੇਖਿਓ, ਆ ਧੁਖ ਰਿਹਾ ਬਾਈ, ਆ ਸਾਰਾ ਜੰਗਲ ਖਤਮ ਕਰਤਾ ਓਏ, ਇੰਨਾ ਸੋਹਣਾ ਦੇਖੋ। ਆ ਦੇਖੋ ਬਾਈ, ਕੀ ਕਹਿਣਾ ਚਾਹੋਗੇ ਯਾਰ ਇਹੋ ਜਿਹੇ ਲੋਕਾਂ ਨੂੰ? ਕਮੈਂਟਾਂ ਜ਼ਰੂਰ ਦੱਸਿਓ ਬਾਈ। ਦੇਖੀਂ ਯਾਰ, ਪੂਰਾ ਜੰਗਲ ਹੀ ਖਤਮ ਕਰਤਾ। ਇਹ ਤਕਰੀਬਨ ਹੈਗਾ ਬਾਈ, ਇਹ ਹੈਗਾ ਤਕਰੀਬਨ 6, 5, 6 ਕਿਲੋਮੀਟਰ ਦਾ ਜੰਗਲ ਹੈ, 6-7 ਕਿਲੋਮੀਟਰ ਦਾ। ਚੌੜਾਈ ਜੇ ਆਪਾਂ ਇਹਦੀ ਨਾਪੀ ਜਾਵੇ ਤਾਂ ਮਤਲਬ 1.5 ਕੁ ਕਿੱਲੇ ਦੀ ਐ ਚੌੜਾਈ ਜੀ ਹੈ। 1.5 ਕਿੱਲੇ ਦੀ ਚੌੜਾਈ ਦੇ ਹਿਸਾਬ ਨਾਲ ਨਾ 5-6 ਕਿਲੋਮੀਟਰ ਦਾ ਲੰਬਾ ਜੰਗਲ ਹੈ ਬਾਈ। ਕਰੀਬ 300-400, 500 ਮੀਟਰ, ਅੱਧਾ ਕਿਲੋਮੀਟਰ ਹੀ ਲਾ ਲਓ, ਅੱਧਾ ਕਿਲੋਮੀਟਰ ਦੀ ਬਾਈ ਐਸੀ ਤੈਸੀ ਫੇਰਤੀ ਜੰਗਲ ਦੀ। ਅੱਗੇ ਵੀ ਮੈਨੂੰ ਲੱਗਦਾ ਕਿਸੇ ਨੇ ਭੈਣ ਭਾਈ ਨੇ ਪਾਣੀ ਪੂਣੀ ਪਾ ਕੇ ਰੋਕਿਆ ਕੰਮ, ਕਿਉਂਕਿ ਉੱਥੇ ਬਿਲਕੁਲ ਹੀ ਇੱਕਦਮ ਹੀ ਐ ਰੁਕ ਗਿਆ ਕੰਮ। ਇਹ ਕਿਸੇ ਨੇ ਪਾਣੀ, ਬਾਈ ਯਾਰ ਦੇਖੀਂ, ਤੁਸੀਂ ਆਪ ਦੇਖੋ ਯਾਰ, ਕੀ ਯਾਰ ਇੰਨਾ ਚਿਰ ਅੱਗ ਲੱਗੀ, ਜਿਹੜਾ ਬੰਦਾ ਖੇਤ 'ਚ ਜਿਹਨੇ ਅੱਗ ਲਾਈ ਹੈ ਬਾਈ, ਉਹਨੇ ਜਮੀ ਨਹੀਂ ਦੇਖਿਆ ਯਾਰ। ਇਹਦੇ ਵਿੱਚ ਤੁਸੀਂ ਐ ਹਿਸਾਬ ਲਾਓ ਯਾਰ, ਕਿੰਨੇ ਜਾਨਵਰ ਮਰੇ ਹੋਣਗੇ, ਕਿੰਨੇ ਜਾਨਵਰ, ਕਿੰਨੇ ਬਲੂਰ ਬੱਚੇ ਦਿੱਤੇ ਹੋਏ ਹੋਣਗੇ ਚਿੜੀਆਂ ਨੇ, ਹੋਰ ਹਨਾ, ਹੋਰ ਜਿੰਨੇ ਵੀ ਜਾਨਵਰ ਹੁੰਦੇ ਨੇ, ਤੇ ਥੱਲੇ ਧਰਤੀ ਦੇ ਵਿੱਚ ਰਹਿਣ ਵਾਲੇ ਜਾਨਵਰ ਵੀ ਹੋਣਗੇ। ਆ ਦੇਖੋ, ਆ ਦਿਖਾਉਣਾ ਤੁਹਾਨੂੰ, ਆ ਮਿੱਟੀ ਬਾਈ ਇਹ ਜਾਨਵਰਾਂ ਦੀ ਹੁੰਦੀ ਹੈ ਹਨਾ, ਇੱਥੇ ਖੱਡਾਂ ਹੀ ਹੋਣਗੀਆਂ ਯਾਰ, ਆ ਖੱਡਾਂ ਹੀ ਹੋਣਗੀਆਂ ਸਾਰੀਆਂ ਬਾਈ। ਕਿੰਨੇ ਜਾਨਵਰ ਮੱਚੇ ਹੋਣਗੇ ਤੇ ਕਿੰਨੇ ਦਰਖਤ ਬਚ ਗਏ। ਤੇ ਇਹੋ ਜਿਹੇ ਲੋਕਾਂ ਨੂੰ ਲਾਹਣਤਾਂ ਜਿੰਨੀਆਂ ਵੀ ਪਾਈਆਂ ਜਾਣ, ਮੈਂ ਤਾਂ ਕਹਿਣਾ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਵੀ ਰੱਬਾ, ਜਿਵੇਂ ਨਾ ਲੋਕ ਤੇਰੀ ਕੁਦਰਤ ਦੇ ਨਾਲ ਇਸ ਤਰ੍ਹਾਂ ਛੇੜਛਾੜ ਕਰਦੇ ਨੇ, ਤੇਰੇ ਬਣਾਏ ਜੀਵਾਂ ਦੇ ਨਾਲ ਇਹੋ ਜਿਹਾ ਸਲੂਕ ਕਰਦੇ ਨੇ ਹਨਾ, ਐ ਜਿਉਂਦਿਆਂ ਨੂੰ ਸਾੜਦੇ ਨੇ, ਰੱਬਾ ਇਹੋ ਜਿਹੇ ਲੋਕਾਂ ਦਾ ਭਰ ਕੇ ਬੇੜਾ ਡੁੱਬੇ। ਆਹ ਦੇਖ ਲਓ, ਆਹ ਦੇਖ ਲਓ ਬਾਈ ਯਾਰ, ਬਾਈ ਕਹਿਣ ਨੂੰ ਸ਼ਬਦ ਹੀ ਕੋਈ ਨਹੀਂ ਬਚਿਆ ਯਾਰ, ਕਹਿਣ ਨੂੰ ਕੋਈ ਸ਼ਬਦ। ਅਗਲਾ ਫਿਰ ਕਹਿੰਦੇ ਨੇ ਲੋਕ ਇਹ ਵੀ ਯਾਰ ਰੱਬ ਐਂ ਕਰਦਾ ਹੈ। ਬਾਈ ਜਿਹੇ ਜਿਹੇ ਲੋਕ ਹੋ ਰਹੇ ਨੇ ਨਾ, ਰੱਬ ਫਿਰ ਉਵੇਂ ਦੀ ਹੋ ਜਾਂਦਾ ਹੈ। ਰੱਬ ਨੂੰ ਉਵੇਂ ਦਾ ਹੋਣਾ ਪੈਂਦਾ ਬਾਈ। ਆਹ ਦੇਖ ਲਓ ਯਾਰ, ਆਹ ਸਾਰੇ ਉਹ ਇੱਥੇ ਬਾਈ ਨਿਗਾਹ ਨਹੀਂ ਵੱਜਦੀ ਤੇ ਜਿਵੇਂ ਉੱਥੇ ਉਹ ਜੰਗਲ ਦਿਖ ਰਿਹਾ ਨਾ, ਐ ਨਿਗਾਹ ਨਹੀਂ ਪੈਂਦੀ ਤੇ ਯਾਰ, ਪਰ ਬਾਈ ਇਹ ਸਾਰਾ ਖਤਮ ਹੀ ਕਰਤਾ ਉਹ ਯਾਰ, ਐ ਰੜਾ ਮੈਦਾਨ ਹੀ ਬਣਾਤਾ ਯਾਰ, ਸਾਰਾ ਕੁਛ ਹੀ ਖਤਮ ਕਰਤਾ ਓਏ ਲੋਕੋ। ਆਹ ਦੇਖ ਲਓ, ਆਹ ਦੇਖ ਲਓ, ਹਜੇ ਕਹਿੰਦੇ ਪ੍ਰਮਾਤਮਾ ਸਾਡੀ ਸੁਣਦਾ ਨਹੀਂ, ਹਜੇ ਕਹਿੰਦੇ ਨੇ ਰੱਬ ਐ ਕਰਦਾ ਹੈ।
ਆ ਦੇਖਿਓ ਤੁਸੀਂ ਕੀ ਕਰਦੇ ਹੋ ਯਾਰ, ਆ ਤੁਸੀਂ ਕੀ ਕਰਦੇ ਹੋ ਛੇੜਛਾੜ ਦੇਖੀ ਕੁਦਰਤ ਨਾਲ। ਆ ਦੇਖੋ ਖੱਡਾਂ ਬਈ, ਇਹ 'ਚ ਜਾਨਵਰ ਨਹੀਂ ਹੋਣਗੇ? ਆ ਜਿਹੜਾ ਜੰਗਲ ਖਤਮ ਕਰਿਆ, ਕੀ ਉਹ ਜੰਗਲ ਦੇ ਵਿੱਚ ਜਾਨਵਰ ਨਹੀਂ ਸੀਗੇ? ਬਾਈ ਜਾਨਵਰ ਸਾਰੇ ਕਿਤੇ ਤੀ, ਪਰ ਇਹ ਲੋਕਾਂ ਦੀਆਂ ਅੱਖਾਂ ਤੇ ਜਿਹੜੀ ਪੱਟੀ ਬੰਨ੍ਹੀ ਹੋਈ ਆ ਨਾ, ਬਸ ਉਹਦੇ ਕਰਕੇ। ਉਹ ਕੀ 10 ਮਿੰਟ ਤੁਸੀਂ ਪਹਿਰਾ ਦੇ ਲੈਂਦੇ ਅੱਗ ਤੇ, ਆਪਦੇ ਵਾਹਣ ਦੀ ਅੱਗ, ਚੱਲ ਕੋਈ ਗੱਲ ਨਹੀਂ, ਮਚਾ ਲੈਂਦੇ ਤੁਸੀਂ ਆਪਦੇ ਵਾਹਣ ਚੋਂ ਸੱਕੜ। ਓਏ ਆਹ ਜੰਗਲ ਕਿਉਂ ਖਤਮ ਕਰਤਾ ਓਏ ਕੋਹੜੀ ਲੋਕੋ?